Gracias. i ਇਹਨਾਂ ਬਾਤ ਉਹ ਜੇ ਕਰ ਲਾ ਗੱਲ ਬਾਤ ਬੇਟੇ ਇਹ ਹੋਈ ਹੈ ਬੱਚਾ ਖੋਲਣਾ ਆਇਆ ਹੈ ਇੱਕ ਅਨਕਿੰਗ ਮੈਨੇ ਬਾਹਰ ਖੇਡਣਾ ਹੈ ਫਿਰ ਵੀ ਮੰਮੀ ਦੁਖੀ ਹੋ ਕੇ ਕਹਿੰਦੀ ਮੈਂ ਦੌੜੀ ਕਰਦਾ ਤੂੰ ਵੀ ਕੋ ਬਦਦਰ ਕਰਾ ਬੋ ਗਿਆ ਹੋ ਗਿਆ ਉਸ ਤੋਂ ਬਾਅਦ ਉਹ ਸਾਢੇ 5:05 ਦੇਲੇ ਟਾਈਮ ਸੀਗਾ ਤਾਂ ਫਿਰ ਦੋਨੇ نیچے ਆਇਆ ਤੇਨੇ ਕਹਿਦੀ ਕਾਕੂ ਇਹ ਦੂਰ ਫੇਬਰਾਸੀ ਦਾ ਕਾਕਾ ਰਹੇ ਉਹ ਘਰ ਦੇ ਤੇ ਫੇਬਰਾਸੀ ਦਾ ਤੇ ਇਹ ਦੂਰਾਂ ਨੇ ਦਿੱਸੇ ਹੋ ਕੇ ਕਹੇ ਵੀ ਕਾਕੂ ਤੂੰ ਇੱਧਰ ਆ ਜਾ ਬਾਬੂ ਤੂੰ ਜ ਸਾਡੇ ਤੇ ਮੈਂ ਕਿਹਾ ਫਿਰ ਦੋਨੇ ਉੱਪਰ ਆ ਕੇ ਨਾਲ ਦੇ ਨਾਲ ਇਹਨੂੰ ਰੋ ਕੇ ਇੱਥੇ ਆ ਗਿਆ ਬੱਚਾ ਇੱਥੇ ਆ ਕੇ ਉੱਪਰ ਆ ਗਿਆ ਮੈਂ ਕਿਹਾ ਜੋਨੇ ਨੂੰ ਕਿਉਂ ਵੀ ਉਹਨੂੰ ਰੋਕਦਾ ਬੱਚਾ ਵਜਰਾ ਮੈਂ ਕਿਹਾ ਹੁਣ ਤਾਂ ਉੱਥੇ ਖੇਡਣ ਦੇ ਦੋ ਉਹ ਖੇਡਦਾ ਬੱਚਾ ਆਪਣਾ ਤਾਂ ਕਹਿੰਦਾ ਮੈਂ ਤਾਂ ਤਾਂ ਰੁਕ ਗਿਆ ਵੀ ਕਿਉਂ ਜੇ ਸੜਕ 'ਤੇ ਜੂਰ ਬੈਠਾ ਨੇ ਇਸੇ ਕੰਮ ਵੀ ਐਨਨੂੰ ਮੈਂ نیچے ਉੱਪਰ ਵੀ ਮੈਂ ਕਿਹਾ ਸਬਜ਼ੀ ਆ ਲਾ ਮੈਂ ਸਭ ਕੁਝ ਲਵਾ ਬੱਤਮੀ ਮੰਦਾ ਮੈਂ ਇਹ ਬੈਠ ਕੇ ਕਿਸੇ ਫੋਟੋ ਕਰਦੇ ਟੈਨਸ਼ਨ ਹੈ ਜਿਵੇਂ ਟੈਨਸ਼ਨ ਲੈ ਕੇ ਡੱਟੀ ਹੋਈ ਰਹਿਣੀ ਹਾਏ ਜਦ ਮੈਂ ਬਾਹਰ ਨਿਕਲੀ ਬੱਚੇ ਨੂੰ ਇੱਕ ਇੱਕ ਧਮ ਤੇਜ਼ ਆਈ ਆਵਾਜ਼ ਦਾ ਧਿਆਨਾ ਕਾਈ ਮੈਂ ਜਦੋਂ ਇਹ ਮੁੜ ਕੇ ਦੇਖਿਆ ਤਦ ਹੀ ਨੂੰ ਮੈਨੇ ਹੱਥ ਲਗਾਇਆ ਰੇੜੀ ਵਾਲੇ ਨੂੰ ਤਾਂ

ਕੰਬਰਾ ਪਿੰਡ ਚ ਉਹਨਾਂ ਕਾ ਲੱਛੀ ਕੰਡੀਸ਼ਨ ਕੀ ਐ ਨਾਲ ਕਹੂੰ ਮਈ ਐ ਤੇ ਚਿਹਰੇ ਉਨ ਗੋਡੇ ਤੇ ਲੱਗੇ ਆ ਦੋ ਟੁੱਟੇ ਹੋਏ ਪਨੇ ਗੋਡੇ ਅੰਦਰੋਂ ਇਹ ਕਿਸ ਚੀਜ਼ ਨਾਲ ਹੋਇਆ ਜੀ ਐਕਸ ਗੋੜੋ ਸਿਗਾੁੰਡੇ ਗੋਲ ਬਹੁਤ ਤੇਜ਼ੀ ਨਾਲ ਆ ਰਿਹਾ ਸੀਗਾ ਇੱਥੋਂ ਤੋਂ ਬਲੱਡ ਸ਼ੁਰੂ ਹੋਇਆ ਉੱਥੇ ਤੱਕ ਗਿਰਿਆ ਬਿੱਟੂ ਦਸਾਂਤ ਤੱਕ ਬੱਚਾ ਸਾਡਾ ਐਮ ਲੱਕੜ ਵਾਂਗਣ ਹੋਇਆ ਪਿਆ ਸੀਗਾ ਮੈਂ ਕਿਹਾ ਬੱਚਾ ਤਾਂ ਗਿਆ ਮੂੰਹ ਤੋਂ ਖੂਨ ਆਖਾ ਮੰਦੋ ਬੇਮੈਨੇ ਇੱਕ ਬਣੋ ਤੇ ਮਾਂ ਮੇਰੇ ਗਰਦ ਸੀਗੀ 4 ਮਹੀਨੇ ਤੋਂ ਹਏ ਮੈਂ ਕਿਹਾ ਆਜੋ ਜੋਨੀ ਆਜੋ ਮੈਂ ਚੱਕ ਨਹੀਂ ਸਕਦੀ ਬੱਚੇ ਨੂੰ ਬੱਚਾ ਲੈ ਕੇ ਸਾਡਾ نیچے ਜੋਨੀ ਦੋ ਦੋ ਪੋੜੇ ਕੱਪਾ ਲਾਏ ਕਹਿੰਦਾ ਕੀ ਹੋ ਗਿਆ ਮੰਮੀ ਮੈਂ ਕਿਹਾ ਬੱਚਾ ਰਹਿ ਗਿਆ ਸਾਡਾ ਖੇਡਦਾ ਬੱਚਾ ਸੀਗਾ ਮੋਸਾਂਗਲ ਨੂੰ ਪਤਾ ਲੱਗਿਆ ਜੀ ਕੁਛ ਇਹ ਫੋਟੋ ਵੀ ਜਿੱਥੇ ਆ ਨੰਬਰ ਵੀ ਜਿਹੜਾ ਹੁਣ ਤੁਹਾਨੂੰ ਤੋਂ ਵੀ ਜਾ ਕੇ ਆਏ ਆ ਕਹਿੰਦੇ ਅਸੀਂ ਕਾਰਵਾਈ ਪੂਰੀ ਕਰ ਰਹੇ ਆ ਨਾ ਧੋੜਾ ਸੁਣ ਕੇ ਕਿੱਥੇ ਦਾ ਬੰਦਾ ਜੀ ਕੋਣ ਹੈ ਪਤਾ ਲੱਗੇ ਕਹਿੰਦਾ ਸਾਨੂੰ ਇਹ ਨਹੀਂ ਪਤਾ ਲੱਗਿਆ ਵੀ ਕਿੱਥੇ ਨੇ ਹੈ ਲੋਕਲੀ ਹੋਣਾ ਇਹਦਾ ਟਿਊਸ਼ਨ ਬੈਠ ਕੇ ਚੱਕਿਆ ਉਹਨੇ ਇੰਨੇ ਸਪੀਅਰ ਕਰ ਜਾ ਰਹੇ ਬਾਹਰ ਦਾ ਥੋੜੀ ਕਿਦਾ ਬਾਈਕ ਪਤਾ ਨਹੀਂ ਜਲੰਦਰ ਦੇ ਸ਼ੋਅ ਕਰਦੀ ਉਹ ਵੀ ਪਰ ਸਾਸੀਂ ਤਾਂ ਕੀ ਮੰਨ ਕਹਦੇ ਨੇ ਜ਼ਰਾ ਸੇ ਇਨਸਾਫ ਮੰਗਦੇ ਵੀ ਇਹ ਤਾਂ ਸਾਡੇ ਬੱਚਣ ਦਾ ਮੰਨ ਦੇ ਪਾ ਗਿਆ ਕੱਲ ਨੂੰ ਹੋਰ ਬੱਚੇ ਨਾਲ ਐਵੇਂ ਨਾ ਹੋਵੇ ਹੋਰ ਬੱਚੇ ਦਾ ਭਲਾ ਹੋਵੇ ਮੈਂ ਤਾਂ ਇਹ ਮੰਗਦੀ ਆ ਸਾਨੂੰ ਕੀ ਮਿਲ ਜਾਣਾ ਉਹਨੂੰ ਬੁਲਾ ਕੇ ਬਸ ਮੈਂ ਕਿਹਦੇ ਹੋਰੇ ਬੱਚਿਆਂ ਦਾ ਭਲਾ ਹੋਵੇ ਸਾਡੇ ਬੱਚੇ ਨੂੰ ਖੇਲਣ ਨੂੰ ਸਿੱਧੀਆਂ ਮੋਰੀ ਹਾਲਤ ਕਰ ਗਿਆ ਸਾਡੇ ਬੱਚੇ ਨੇ ਸਰ ਤੁਸੀਂ ਆਬਰੋਟਾ ਮੇਰਾ ਨਾਮ ਜੋਨੀ ਹੈ ਜੀ ਸਰ ਜਿਹੜਾ ਐਕਸੀਡੈਂਟ ਰਾ ਨਾਪੇ ਚ ਕੀ ਮਾਮਲਾ ਜੀ ਹੋ ਤਾ ਸਰ ਪਿਊਸ਼ ਹੈ ਬੱਚਾ ਇਹ ਮੇਰਾ ਜੋ ਮੇਰਾ ਭਾਨਜਾ ਹੈ ਜੋ 3 ਸਾਲ ਤੋਂ ਸਾਡੇ ਲਵੇ ਹੀ ਰਹਿ ਰਿਹਾ ਅਸਲ ਦੇ ਵਿੱਚ ਬਾਹਰ ਇੱਕ ਸਾਈਡ ਤੇ ਖੜਾ ਸੀ ਇੱਕ ਬੋਲਟ ਮੋਟਰਸਾਈਕਲ ਤੇ ਸਰਦਾਰ ਮੁੰਡਾ ਸੀ ਜੋ ਬਹੁਤ ਹੀ ਅਨਗਲੀ ਨਾਲ ਤੇ ਬਹੁਤ ਹੀ ਤੇ ਸਪੀਡ ਨਾਲ ਆਇਆ ਤੇ ਬੱਚੇ ਨੂੰ ਟੱਤਰ ਮਾਰੀ ਤੇ ਬੱਚਾ ਹਵਾ ਚ ਉੜਦਾ ਗਿਆ ਬਾਕੀ ਵੀਡੀਓ ਫਿਲਹਾਲ ਦੋਦੇਲੇ ਸਾਰੇ ਪਹੁੰਚ ਚੁੱਕੇ ਆ ਅਸੀਂ ਨਾਲ ਦੇ ਨਾਲ ਨੂੰ ਚੱਕਿਆ ਤੇ ਸਰਕਾਰੀ ਹਸਪਤਲ ਲੈ ਗਏ ਤੇ ਸਰਕਾਰੀ ਹਸਪਤਲ ਵਾਲਿਆਂ ਨੇ ਨਾਲ ਨੇ ਸਾਨੂੰ ਰਜਿੰਦਰਾ ਰੈਫਰ ਕਰਤਾ ਸਰ ਹੁਣ ਬੱਚੇ ਦੀ ਕੀ ਨਿਮੈਤ ਹੈ ਸਥਿਤੀ ਬਸ ਸਰ ਬੱਚੇ ਦੀ ਆ ਉਹ ਬੱਚੇ ਨੂੰ ਹੋਸ਼ ਹੈਗਾ ਸਿਰ ਤੇ ਨਾਜੂਕ ਸੱਟਾਂ ਨੇ ਜੀ ਅੰਦਰੂਨੀਆਂ ਤੇ ਪਾਟ ਬੱਚੇ ਦਾ ਟੁੱਟ ਚੁੱਕਿਆ ਤੇ ਉਹ ਡਾਕਟਰ ਸਾਹਿਬ ਕਹਿ ਰਹੇ ਨੇ ਵੀ 24 ਘੰਟੇ ਅਸੀਂ ਹਜੇ ਹੋਰ ਦੇਖਾਂਗੇ ਤੇ ਉਸ ਤੋਂ ਬਾਅਦ ਅਸੀਂ ਆਪਰੇਟ ਕਰਾਂਗੇ ਜੀ ਸਰ ਅਕੇ ਚੰਡੀਗੜ੍ਹ ਰੈਫਰ ਕਰਨ ਦੀ ਗੱਲ ਆ ਰਹੀ ਸੀ ਸਾਹਮਣੇ ਕੁਝ ਇਹੋ ਜਿਹਾ ਹੋਇਆ ਨਹੀਂ ਸਰ ਹਜੇ ਕੋਈ ਚੰਡੀਗੜ੍ਹ ਵਾਲੀ ਕੋਈ ਗੱਲ ਨਹੀਂ ਹੈ ਜੀ ਸਰ ਹੁਣ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਕੋਈ ਪੁਲਿਸ ਪ੍ਰਸ਼ਾਸਨ ਆਇਆ ਜਿੰਨਾਂ ਵੱਲੋਂ ਬਿਆਨ ਲਿਖਾਇਆ ਗਿਆ ਹਾਂਜੀ ਇੱਕ ਪ੍ਰਸ਼ਾਸਨ ਦਾ ਬੰਦਾ ਆਏ ਨੇ ਨਾਂ ਦੇ ਕੋ ਪੁਲਸਾਰੇ ਤੇ ਉਹ ਬਿਆਨ ਲੈ ਕੇ ਗਏ ਨੇ ਜੀ ਸਰ ਕੀ ਮੰਗ ਕਰਦੇ ਹੋ ਕਿ ਜਿਹੜੇ ਇਹ ਜਿਹੇ ਹੱਥ ਸੀ ਹੁੰਦੇ ਨੇ ਕੀ ਮਤਲਬ ਕੀ ਅਪੀਲ ਨਹੀਂ ਅਸੀਂ ਪ੍ਰਸ਼ਾਸਨ ਨੂੰ ਸਰ ਇਹ ਅਪੀਲ ਕਰਦੇ ਆ ਵੀ ਇਹ ਬੱਚਿਆਂ ਨੂੰ ਬਾਈਕ ਦਾ ਨਾਂ ਦਿੱਤਾ ਜਾਵੇ ਇੰਨੀ ਛੋਟੀ ਉਮਰ ਦੇਆਂ ਨੂੰ ਤੇ ਆਪਣੀ ਸਪੀਡ ਦਾ ਕੰਟਰੋਲ ਰੱਖਣ ਤੇ ਪ੍ਰਸ਼ਾਸਨ ਵੀ ਜੋ ਸ਼ਹਿਰ ਦੇ ਵਿੱਚ ਬਣਦੇ ਰੈਂਪ ਬਣਾਏ ਜਾਣ ਤੇ ਵੀ ਇਹ ਜੇ ਹਾਸੇ ਹੋਣ ਤੋਂ ਬਚਣ ਜੀ ਬੱਚਾ ਕੋਈ ਵੀ ਹੋ ਸਕਦਾ ਸਾਡਾ ਚਾਹ ਕਿਸੇ ਦਾ ਵੀ ਹੈ ਜੀ ਤੁਸੀਂ ਜੀ ਕੀ ਕਹਿਣਾ ਚਾਹ ਲਈ ਕੀ ਘਟਨਾ ਹੋਈ ਅ ਕੱਲ तकरीबन 5 6 ਵਜੇ ਦੇ ਕਰੀਬ ਇੱਕ ਤੇਜ਼ ਰਫਤਾਰ ਮੋਟਰਸਾਈਕਲ ਕੋਈ ਜਾ ਰਿਹਾ ਸੀਗਾ ਜਿਵੇਂ ਵੀਡੀਓ ਵਿੱਚ ਦੇਖ ਰਹੇ ਹਾਂ ਤੇ ਬੱਚੇ ਨੂੰ ਉਹਨੇ ਟੱਕਰ ਮਾਰੀ ਹੈ ਤੇ ਉਸ ਤੋਂ ਬਾਅਦ ਉਹ ਭੱਜ ਗਿਆ ਜੀ ਤੇ ਵੀਡੀਓ ਵਿੱਚ ਦੇਖਿਆ ਕਿ ਬੱਚਾ ਕਾਫੀ ਦੂਰ ਜਾ ਕੇ ਗਿਰਿਆ ਹੈਗਾ ਸਾਡੀ ਮਤਲਬ ਇੱਕ ਸਾਰਾ ਮhalla ਨਿਵਾਸੀਆਂ ਵੱਲੋਂ ਸ਼ਹਿਰ ਨਿਵਾਸੀਆਂ ਵੱਲੋਂ ਬੇਨਤੀ ਹੈ ਕਿ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਲਵੇ ਤੇ ਜਿਹੜੇ ਅੰਡਰ ਏਜ ਬੱਚੇ ਨੇ ਘੱਟ ਉਮਰ ਦੇ ਬੱਚੇ ਨੇ ਜਾਂ ਸਕੂਲ ਗੋਇੰਗ ਬੱਚੇ ਨੇ ਉਹਨਾਂ ਦੇ ਚੈਕਿੰਗ ਕੀਤੀ ਜਾਵੇ ਕਿਉਂਕਿ ਬੱਚੇ ਬਹੁਤ ਤੇਜ਼ ਦੌੜ ਤਾਗੀਆਂ ਲੰਘਦੇ ਨੇ ਉਹਨਾਂ ਦੀ ਉਮਰ ਨਹੀਂ ਹੋਈ 18 ਸਾਲ ਦੂਜਾ ਗੱਲ ਇਹ ਹੈ ਕਿ ਅਸੀਂ ਕਮੇਟੀ ਦੇ ਵਿੱਚ ਯੂ ਸਾਹਿਬ ਨੂੰ ਵੀ ਇੱਕ ਮੰਗ ਪੱਤਰ ਦਿੱਤਾ ਸੀਗਾ ਸਵੈ ਸੇਵਾਵਾਂ ਲਾ ਸਦਾਰ ਕਮੇਟੀ ਵੱਲੋਂ ਕਿ ਸਾਡੇ ਉਰੇ ਜਿਹੜੇ ਸਪੀਡ ਬ੍ਰੇਕਰ ਬਣ ਜਾਏ ਬਣਾਏ ਜਾਣ ਤਾਂ ਜੋ ਜਿਹੜੀ ਸਪੀਡ ਵੀ ਥੋੜੀ ਜਿਹੀ ਕਮੀ ਆਵੇਗੀ ਤਾਂ ਐਕਸੀਡੈਂਟ ਹੋਉਂਦਾ ਜਿਹੜਾ ਖਤਰਾ ਘਟੇਗਾ ਕਿਉਂਕਿ ਹੁਣ ਬੱਚੇ ਦੇ ਜਿਵੇਂ ਅਸੀਂ ਮਾਪੇ ਆਪਣਾ ਉਹਨਾਂ ਨਾਲ ਗੱਲ ਕੀਤੀ ਹੈ ਉਹਦੇ ਨਾਨਕੇ ਨਾਲ ਗੱਲ ਕੀਤੀ ਹੈ ਕਿਉਂਕਿ ਉਹ ਬੱਚੇ ਦੀ ਬਹੁਤ ਮੇਜਰ ਇੰਜਰੀਜ਼ ਹੋਈਆਂ ਤਾਂ ਇੱਕ ਬੱਚੇ ਲਈ ਅਗਰ ਇੰਨੀ ਇੰਜਰੀ ਹੋਈ ਹੈ ਤਾਂ ਪੇਰੈਂਟਸ ਨੇ ਪਰੇਸ਼ਾਨ ਹੋਣਾ ਹੀ ਹੈ ਤੁਹਾਡੇ ਵੀ ਪਰੇਸ਼ਾਨ ਹਾਂ ਤਾਂ ਬਾਰ-ਬਾਰ ਅਸੀਂ ਬੇਨਤੀ ਵੀ ਲੰਬੇ ਸਮੇਂ ਤੋਂ ਬੇਨਤੀ ਕਰ ਰਹੇ ਹਾਂ ਕਿ ਸਪੀਡ ਬ੍ਰੇਕਰ ਵੜਾਏ ਜਾਣ ਆਮ ਤੌਰ ਤੇ ਸੁਣਨ ਨੂੰ ਆਉਂਦਾ ਹੈ ਜੀ ਸਪੀਡ ਬ੍ਰੇਕਰ ਬਣਾਏ ਨਹੀਂ ਜਾ ਸਕਦੇ ਕਿਉਂ ਨਹੀਂ ਬਣਾਏ ਜਾ ਸਕਦੇ ਇੰਡੀਅਨ ਰੋਡ ਕਾਂਗਰਸ ਹੈ ਇੰਡੀਅਨ ਰੋਡ ਕਾਂਗਰਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਜਿਹੜੀਆਂ ਗਲੀਆਂ ਨੇ ਛੋਟੀਆਂ ਗਲੀਆਂ ਨੇ ਉੱਥੇ ਸਪੀਡ ਬ੍ਰੇਕਰ ਹੋਣੇ ਚਾਹੀਦੇ ਨੇ ਅਗਰ ਮਤਲਬ ਅਸੀਂ ਇਨਸਾਨੀ ਜਾਨ ਨੂੰ ਕੁਛ ਨਹੀਂ ਸਮਝਦੇ ਸਪੀਡ ਬ੍ਰੇਕਰ ਬਣਾਉਣ ਦੇ ਵਿੱਚ ਅਸੀਂ ਇੱਕ ਬਹੁਤ ਵੱਡਾ ਰੁਕਾਵਟ ਮੰਨ ਰਹੇ ਹਾਂ ਅਗਰ ਛੋਟੇ-ਛੋਟੇ ਸਪੀਡ ਬ੍ਰੇਕਰ ਹੋਣਗੇ ਜਾਂ ਪੁਲਿਸ ਪ੍ਰਸ਼ਾਸਨ ਥੋੜੀ ਜੀ ਅਗਰ ਹੋਰ ਮੁਸਤੈਦੀ ਦਿਖਾਵੇ ਤਾਂ ਉਹਨਾਂ ਦੇ ਚਲਾਨ ਕੱਟੇ ਜਾਣ ਜਿਹੜੇ ਬੱਚੇ ਅੰਡਰ ਏਜ ਨੇ ਜਾਂ ਤੇ ਕੀਮਤੀ ਜਾਨਾਂ ਸਪੈਸ਼ਲੀ ਬੱਚਿਆਂ ਦੀ ਦੇਖਰੇਖ ਕਰਨੀ ਹੈ ਤਾਂ ਸਾਨੂੰ ਤੇਜ਼ ਰਫਤਾਰੀ ਨੂੰ ਘਟਾਉਣਾ ਪਏਗਾ ਔਰ ਜਿਹੜੇ ਸਪੀਡ ਬ੍ਰੇਕ ਕਰਤੀ ਜਿਹੜੀ ਸਾਡੀ ਮੰਗ ਹੈ ਉਹ ਉਹਨੂੰ ਜਲਦੀ ਪੂਰਾ ਕੀਤਾ ਜਾਵੇ ਜੀ ਬਹੁਤ ਲੰਬੇ ਸਮੇਂ ਤੋਂ ਸਪੀਡ ਬ੍ਰੇਕਰ ਦੀ ਮੰਗ ਹੈ ਲਿਖਤੀ ਤੌਰ ਤੇ ਵੀ ਦਿੱਤਾ ਗਿਆ ਪਰ ਕੋਈ ਕਾਰਵਾਈ ਨਹੀਂ ਆਪਣਾ ਨਾਮ ਕੀ ਹੈ ਸ਼੍ਰੀਮਨ ਨਰਵਜੋਈ ਕੱਲ ਕੀ ਕੱਢਣਾ ਪੜਿਆ ਜੀ ਆਲੇ ਕੱਢਣਾ ਵਟਿਆ ਜੀ ਬੋਲਟ ਤੇ ਮੁੰਡਾ ਆ ਰਹਿਦੀ ਆ ਤੇ ਬੱਚਾ ਇੱਥੋਂ ਨਿਕਲ ਰਿਆ ਦੀ ਆ ਉਹ ਕਾफी ਸਪੀਡ ਤੇ ਦੀ ਆ ਤੇ ਕਾफी ਝੱਟਾਂ ਲੱਗੀਆਂ ਨੇ ਵਿਚਾਰੇ ਦੇ ਇਹਨਾਂ ਕਾਫੀ ਟਾਈਮ ਤੋਂ ਕਹਿੰਦੇ ਆ ਵੀ ਹੱਪ ਬਣਾ ਦਿਓ ਹੱਪ ਬਣਾਉਂਦੇ ਇਹਨਾਂ ਨੇ ਬਣਾਏ ਨਹੀਂ ਕਮੇਟੀ ਵੀ ਦੇ ਕੇ ਨੇ ਇਹ ਸਾਨੂੰ ਕੋਈ ਵੀ ਬਣਾਇ ਨਹੀਂ ਨੀ ਕੀਤੀ ਹੱਦ ਤੱਕ ਕਿਰਪਾ ਕਰਕੇ ਇੱਥੇ ਸਪੀਡ ਬਹੁਤ ਹੈ ਉਸ ਨੂੰ ਦੇਖਣਾ ਚਾਹੀਦਾ ਹਾਂਜੀ ਸਰ ਨਾਮ ਤੇ ਡੈਜ਼ਿਗਨੇਸ਼ਨ ਦੱਸੋ ਮੈਂ ਐਸੇ ਬਲਵਿੰਦਰ ਸਿੰਘ ਸਪੀਸ਼ੀਅਲ ਸਟਾਣਾ ਕੋਤਵਾਲੀ ਨਾਬਾ ਲੱਗਿਆ ਹੋਇਆ ਹੈ ਜਿਹਦੇ ਵਿੱਚ ਹਾਦਸਾ ਵਾਪਰਿਆ ਜਿੱਦੇ ਵੀ ਸਿਕਪਰ ਮਾਰ ਤੋਂ ਬੁਲਟ ਆਣ ਚੱਕੇ ਮਾਰੇ ਕੀ ਮਾਮਲਾ ਕੀ ਆ ਸਰ ਇਹ ਸਾਨੂੰ ਕੱਲ ਦੇਰ ਰਾਤ ਤੇ ਕੰਟੀਨਿਊਸ਼ਨ ਮਿਲੀ ਸੀ ਸਰੋਤ ਨਾਬਾ ਤੋਂ ਕਿ ਇੱਕ 4 ਸਾਲ ਦਾ ਬੱਚਾ ਪਿਊਸ਼ ਦਾ ਨਾਮ ਹੈਗਾ ਇਹ ਬਟੰਡਿਆ ਮਹੱਲੇ ਇੱਥੇ ਆਪਣੇ ਜਿਹੜੀ ਇਹਦੀ ਮੰਮੀ ਐ ਇੱਥੇ ਪਕੇ ਕਰਦੇ ਚੱਲ ਰਹੀ ਹੈ ਪਿਛਲੇ 1.5-2 ਸਾਲ ਤੋਂ ਤੇ ਇਹਨੂੰ ਕਿਸੇ ਬੁਲਟ ਮੋਟਰਸਾਈਕਲ ਦਾ ਅਨਨੋਨ ਪਰਸਨ ਨਾਮ ਨੂੰ ਮਜੇ ਦੇ ਬਾਰੇ ਪਤਾ ਨਹੀਂ ਲੱਗਿਆ ਉਹਨੇ ਇਹਨੂੰ ਫੇਟ ਮਾਰ ਕੇ ਜਿਹੜਾ ਮੋਟਰਸਾਈਕਲ ਉਹ ਲੈ ਕੇ ਫਰਾਰ ਹੋ ਗਿਆ ਉੱਥੋਂ ਇਹ ਸਾਨੂੰ ਇੰਟੀਮੇਸ਼ਨ ਮਿਲੀ ਸੀ ਵੀ ਇਹ ਦਾ ਪਹਿਲਾ ਇਹ ਚਲੋ ਤਾਂ ਨਾਬਾਜ਼ ਆਖੜ ਸੀ ਪਰ ਤੁਰੀ ਸਿਹਤ ਜਿਹੜੀ ਹੈ ਜਿਆਦਾ ਖਰਾਬ ਹੋਣ ਕਰਕੇ ਇਹਨੂੰ ਨਾਬੇ ਤੋਂ ਰਜਿੰਦਰ ਹਸਪਤਲ ਰੈਫਰ ਕਰਤਾ ਸੀ। ਤੁਰੋਂ ਬੱਚੇ ਦੀ ਸਿਹਤ ਕਿਵੇਂ ਹੈ ਇਸ ਟਾਈਮ ਤੇ? ਹੁਣ ਅਸੀਂ ਰਜਿੰਦਰ ਹਸਪਤਲ ਪਟਿਆਲੇ ਆਏ ਸੀ। ਇੱਥੇ ਜਿਹੜਾ ਬੱਚਾ ਅਜੇ ਡਾਕਟਰ ਉਹਦੇ ਕੋਲ ਅਜੇ ਕੁਝ ਨਹੀਂ ਕਹਿ ਰਹੇ। ਬਾਕੀ ਸੱਟਾਂ ਉਹਦੇ ਕਾਫੀ ਨੇ। ਸੱਤਵੀਂ ਸੱਟ ਹੈ। ਉਹਦੇ ਲੱਤਾਂ ਦੇ ਵੀ ਸੱਟਾਂ ਨੇ, ਬਾਹਾਂ ਦੇ ਵੀ ਸੱਟਾਂ ਨੇ। ਤੇ ਵੈਸੇ ਖਤਰੇ ਤੋਂ ਜੇ ਬਾਹਰ ਲੱਗ ਰਿਹਾ। ਸੱਚੇ ਪਾਤਸ਼ਾਹ ਸਹੀ ਕਰਨ ਬੱਚੇ ਨੂੰ। ਸਰ ਜਿਹੜਾ ਵੋਲਟ ਸੀ ਉਹ ਓਵਰ ਸਪੀਡ ਜ਼ਿਆਦਾ ਲਿਖ ਰਿਹਾ ਸੀ ਸੀਸੀਟੀਵੀ ਦੇ ਵਿੱਚ ਦੇਖ ਸਕਦੇ ਜਿਵੇਂ ਓਵਰ ਸਪੀਡ ਆ ਰਿਹਾ ਸੀ ਕਾਫੀ ਹਾਂਜੀ ਕਿ ਇਸ ਤੋਂ ਬਾਅਦ ਇਹ ਹਾਦਸਾ ਵਾਪਰ ਬੱਚਾ ਇੱਕ ਨੰਮ سامنے ਆਇਆ ਹਾਂਜੀ ਹਾਂਜੀ ਓਵਰ ਸਪੀਡ ਸੀ ਬਹੁਤ ਜ਼ਿਆਦਾ ਜੋ ਸੀਸੀਟੀਵੀ ਵਿੱਚ ਹੁਣ ਆਇਆ ਉਹਦੀ ਓਵਰ ਸਪੀਡ ਜ਼ਿਆਦਾ ਸੀ ਪਰੰਤੂ ਇਹ ਉਹਦੇ ਬਾਰੇ ਆਪਣਾ ਉਹਦੇ ਮੋਟਰਸਾਈਕਲ ਦੇ ਰਜਿਸਟ੍ਰੇਸ਼ਨ ਨੰਬਰ ਬਾਰੇ ਜਾਂ ਉਹਦੀ ਜਿਹੜਾ ਆਈਡੈਂਟੀਫਿਕੇਸ਼ਨ ਹੈ ਜਿਹੜਾ ਸਾਡੇ ਕੋਲ سامنے ਨਹੀਂ ਆਈ ਅੱਜ ਅਸੀਂ ਉਹਦੇ ਮਾਮੇ ਦੇ ਜੋਨੀ ਦੇ ਬਿਆਨ ਲੈ ਕੇ ਬੱਚੇ ਦਾ ਜਿਹੜਾ ਮਾਮਾ ਹੈਗਾ ਜੋਨੀ ਉਹਦੇ ਬਿਆਨ ਲੈ ਕੇ ਜਿਹੜੀ ਅਸੀਂ ਇਹਦੀ ਕਾਰਵਾਈ ਆਪਣੇ ਦੇ ਖਿਲਾ ਤੇ ਉਹਨੂੰ ਜਲਦੀ ਤੋਂ ਜਲਦੀ ਇਹ ਸੀਸੀਟੀਵੀ ਕੈਮਰਾ ਚੈੱਕ ਕਰਕੇ ਡਰੇਸ ਕਰਕੇ ਠੀਕ ਹੈ ਉਹ ਦਿਖਾ ਲਵੜੀ ਬਣਦੀ ਅਗਲੀ ਕਰਵੀਂ ਠੀਕ ਹੈ